ਪਲਾਜੋ਼ ਬਣਾਉਂਦੇ ਸਮੇਂ ਮੇਨ ਦੋ ਪ੍ਰੋਬਲਮ ਆਉਂਦੀਆਂ। ਇੱਕ ਤਾਂ ਪਲਾਜੋ਼ ਸੈਂਟਰ ਦੇ ਵਿੱਚੋਂ ਖਿੱਚ ਪੈਂਦੀ ਆ ਉਹਨੂੰ, ਤੇ ਦੂਸਰੀ ਜਦੋਂ ਆਪਾਂ ਬੈਠਦੇ ਆਂ ਤਾਂ ਉਹ ਕਈ ਵਾਰੀ ਬੈਕ ਸਾਈਡ ਤੋਂ ਨੀਵਾਂ ਹੋ ਜਾਂਦਾ ਹੈ। ਪ੍ਰੋਬਲਮ ਤਾਂ ਹੋਰ ਵੀ ਬਹੁਤ ਆਉਂਦੀਆਂ, ਜਿਨ੍ਹਾਂ ਦੀਆਂ ਸਾਵਧਾਨੀਆਂ ਬਾਰੇ ਮੈਂ ਤੁਹਾਨੂੰ ਕਟਿੰਗ ਤੇ ਸਟਿਚਿੰਗ ਦੇ ਵਿੱਚ ਵੀ ਦੱਸੂੰਗੀ। ਪਰ ਇਹ ਪ੍ਰੋਬਲਮ ਆਉਂਦੀਆਂ ਕਿਉਂ ਹੈ? ਇਹ ਪ੍ਰੋਬਲਮ ਆਉਂਦੀ ਹੈ ਜਦੋਂ ਆਪਾਂ ਬਾਡੀ ਤੋਂ ਜਿਹੜਾ ਨਾਪ ਹੈ ਉਹ ਸਹੀ ਢੰਗ ਦੇ ਨਾਲ ਨਹੀਂ ਲੈਂਦੇ। ਜੇ ਆਪਾਂ ਬਾਡੀ ਦੇ ਉੱਤੋਂ ਨਾਪ ਨੂੰ ਸਹੀ ਢੰਗ ਨਾਲ ਲਿਆ ਹੋਇਆ ਤਾਂ ਕਦੇ ਵੀ ਇਹ ਜਿਹੜੀਆਂ ਪ੍ਰੋਬਲਮ ਪਲਾਜੋ਼ ਚ ਆਉਂਦੀਆਂ ਉਹ ਨਹੀਂ ਆਉਂਦੀਆਂ। ਫਿਰ ਆਪਾਂ ਜਦੋਂ ਬਾਡੀ ਤੋਂ ਨਾਪ ਲੈਣਾ ਹੈ ਤਾਂ ਆਪਾਂ ਨੂੰ ਕਿਹੜੇ-ਕਿਹੜੇ ਨਾਪਾਂ ਦੀ ਜ਼ਰੂਰਤ ਪਊਗੀ, ਉਹ ਤੁਹਾਨੂੰ ਮੈਂ ਇੱਥੇ ਦੱਸਿਆ ਹੋਇਆ, ਜਿਵੇਂ ਲੰਬਾਈ, ਕਮਰ, ਹਿੱਪ, ਪੱਟ, ਮੂਹਰੀ, ਗੋਡੇ ਦੀ ਲੰਬਾਈ ਤੇ ਗੋਡੇ ਦੀ ਚੌੜਾਈ। ਆਪਾਂ ਕਈ ਤਰ੍ਹਾਂ ਦੇ ਪਲਾਜੋ਼ ਜਿਹੜੇ ਬਣਾਉਣੇ ਸਿੱਖਾਂਗੇ। ਕਈਆਂ ਦੇ ਵਿੱਚ ਇਹ ਘੱਟ ਨਾਪ ਦੀ ਵੀ ਜ਼ਰੂਰਤ ਪੈ ਜਾਂਦੀ ਹੈ ਤੇ ਕਈਆਂ ਦੇ ਵਿੱਚ ਇਹ ਛੇ ਦੇ ਛੇ ਨਾਪ ਆਪਾਂ ਨੂੰ ਲੈਣੇ ਜ਼ਰੂਰੀ ਹੋਣਗੇ। ਤਾਂ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਬਾਡੀ ਤੋਂ ਆਪਾਂ ਨਾਪ ਜਿਹੜਾ ਕਿਵੇਂ ਲੈ ਸਕਦੇ ਹਾਂ। ਜਿਹੜਾ ਆਪਣਾ ਫ੍ਰੀ ਆਫ ਕਾਸਟ ਕਟਿੰਗ ਤੇ ਸਟਿਚਿੰਗ ਦਾ ਆਪਾਂ ਕੋਰਸ ਸ਼ੁਰੂ ਕੀਤਾ ਹੋਇਆ ਹੈ, ਉਹਦੇ ਲਈ ਤੁਹਾਨੂੰ ਮੈਂ ਇੱਕ ਪ੍ਰੈਕਟੀਕਲ ਲਗਾਈ ਹੈ ਤੇ ਇਹ ਜਿਹੜਾ ਨਾਪ ਹੈ ਇਹ ਤੁਸੀਂ ਆਪਦੀ ਕਾਪੀ ਦੇ ਉੱਤੇ ਉਸ ਤੇ ਨੋਟ ਜ਼ਰੂਰ ਕਰ ਲੈਣਾ ਵੀ ਤੁਹਾਨੂੰ ਕਿਹੜੇ ਨਾਪ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਜਿਹੜੀਆਂ ਪ੍ਰੋਬਲਮ ਆਉਂਦੀਆਂ ਪਲਾਜੋ਼ ਦੇ ਵਿੱਚ ਉਹ ਇਸੇ ਕਰਕੇ ਆਉਂਦੀਆਂ ਜਦੋਂ ਆਪਾਂ ਨੂੰ ਇਹ ਨਾਪ ਨਹੀਂ ਪਤਾ ਹੁੰਦਾ। ਤੇ ਇਹ ਨਾਪ ਨੂੰ ਕਿਵੇਂ ਆਪਾਂ ਬਾਡੀ ਤੋਂ ਮੇਜ਼ਰਮੈਂਟ ਕਰਨੀ ਹੈ ਉਹਦੇ ਬਾਰੇ ਤੁਹਾਨੂੰ ਦੱਸ। ਪਲਾਜੋ਼ ਦਾ ਨਾਪ ਲੈਣ ਲਈ ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਾਪ ਲੈਣਾ ਹੁੰਦਾ ਹੈ। ਜਦੋਂ ਵੀ ਤੁਸੀਂ ਪਲਾਜੋ਼ ਦੀ ਲੰਬਾਈ ਦਾ ਨਾਪ ਲੈਣਾ ਹੈ ਬਾਡੀ ਤੋਂ, ਕਦੇ ਵੀ ਤੁਸੀਂ ਨਾ ਤਾਂ ਫਰੰਟ ਸਾਈਡ ਤੋਂ ਨਾਪ ਲੈਣਾ ਤੇ ਨਾ ਹੀ ਬੈਕ ਸਾਈਡ ਤੋਂ ਲੈਣਾ। ਕਿਉਂ? ਕਿਉਂਕਿ ਜਿਹੜੀ ਬੈਕ ਸਾਈਡ ਹੁੰਦੀ ਹੈ ਉਹ ਪਲਾਜੋ਼ ਦੀ ਹਮੇਸ਼ਾ ਉੱਚੀ ਹੁੰਦੀ ਹੈ ਤੇ ਜਿਹੜੀ ਫਰੰਟ ਸਾਈਡ ਹੁੰਦੀ ਹੈ ਉਹ ਨੀਵੀਂ ਹੁੰਦੀ ਹੈ। ਇਸ ਕਰਕੇ ਤੁਸੀਂ ਜਦੋਂ ਵੀ ਨਾਪ ਲਓ ਤਾਂ ਹਮੇਸ਼ਾ ਪਲਾਜੋ਼ ਦਾ ਨਾਪ ਸਾਈਡ ਤੋਂ ਹੀ ਲਓ। ਜਦੋਂ ਆਪਾਂ ਪਲਾਜੋ਼ ਦੀ ਲੰਬਾਈ ਦਾ ਨਾਪ ਲੈਣ ਲੱਗਣਾ ਹੈ ਤਾਂ ਤੁਸੀਂ ਹਮੇਸ਼ਾ ਜਿਹੜਾ ਇੰਚੀ ਟੇਪ ਹੈ ਉਹ ਕਸਟਮਰ ਦੇ ਹੱਥ 'ਚ ਉੱਪਰੋਂ ਫੜਾ ਦੇਣਾ ਹੈ, ਕਿਉਂਕਿ ਜਿਹੜਾ ਬੰਨ ਹੈ ਉਹ ਪਲਾਜੋ਼ ਦਾ ਕਈ ਉੱਚਾ ਰੱਖਦੇ ਆ ਤੇ ਕਈ ਨੀਵਾਂ ਰੱਖਦੇ ਆ। ਇਸ ਕਰਕੇ ਹਮੇਸ਼ਾ ਤੁਸੀਂ ਜਿਹੜੀ ਇੱਕ ਵਾਲੀ ਸਾਈਡ ਹੈ ਉਧਰਲੀ ਸਾਈਡ ਤੋਂ ਇੰਚੀ ਟੇਪ ਨੂੰ ਇਦਾਂ ਕਸਟਮਰ ਦੇ ਹੱਥ 'ਚ ਫੜਾ ਦਿਓ ਤੇ ਜਿੱਥੇ ਵੀ ਉਹਨਾਂ ਦਾ ਬੰਨ ਹੈ ਉੱਥੋਂ ਆਪਾਂ ਮਿਣਨਾ ਸਟਾਰਟ ਕਰਨਾ ਹੈ। ਜਦੋਂ ਤੁਸੀਂ ਇੰਚੀ ਟੇਪ ਦੇ ਨਾਲ ਇਹਨੂੰ ਮਿਣਨਾ ਸਟਾਰਟ ਕਰਨਾ ਹੈ ਤੇ ਬਿਲਕੁਲ ਤੁਸੀਂ ਲੱਤ ਦੇ ਨਾਲ ਨਾਲ ਲੈ ਕੇ ਜਾਣਾ ਹੈ। ਜਿਵੇਂ ਇਹਨਾਂ ਨੇ ਇੱਕ ਰੈਡੀਮੇਡ ਬਣਿਆ ਹੋਇਆ ਪਲਾਜੋ਼ ਪਹਿਨਿਆ ਤੇ ਇਹ ਇਹ ਚਾਹੁੰਦੇ ਆ ਵੀ ਇਹਦੀ ਲੰਬਾਈ ਜਿਹੜਾ ਹੁਣ ਇਹ ਪਲਾਜੋ਼ ਬਣਾ ਰਹੇ ਹੈ ਇਹਦੀ ਵੀ ਇੰਨੀ ਰੱਖਣੀ ਹੈ, ਤਾਂ ਤੁਸੀਂ ਬਿਲਕੁਲ ਉੱਥੋਂ ਤੱਕ ਜਿੱਥੋਂ ਤੱਕ ਇਹ ਪਲਾਜੋ਼ ਬਣਿਆ ਹੋਇਆ ਉੱਥੋਂ ਤੱਕ ਇਹਦੀ ਲੰਬਾਈ ਮਿਣ ਲਓ। ਤੇ ਜਿਵੇਂ ਇਹਨਾਂ ਦਾ ਜਿਹੜਾ ਪਲਾਜੋ਼ ਦਾ ਨਾਪ ਹੈ ਉਹ ਇਕੱਤੀ ਇੰਚ ਜਿਹੜਾ ਉਹ ਰੈਡੀ ਨਾਪ ਹੈ। ਹਮੇਸ਼ਾ ਜਦੋਂ ਵੀ ਤੁਸੀਂ ਲੰਬਾਈ ਦਾ ਨਾਪ ਲੈਣਾ ਹੈ ਤਾਂ ਕਸਟਮਰ ਨੂੰ ਤੁਸੀਂ ਬਿਲਕੁਲ ਸਿੱਧੇ ਖੜੇ ਰੱਖਣਾ ਹੈ। ਉਹ ਉਹਨਾਂ ਨੂੰ ਅੱਗੇ ਜੋ ਝੁਕਣਗੇ ਜਾਂ ਲੱਤ ਨੂੰ ਟੇਢੀ ਕਰਨਗੇ ਤਾਂ ਉਹਦੇ ਵਿੱਚ ਜਿਹੜਾ ਨਾਪ ਹੈ ਉਹ ਸਹੀ ਨਹੀਂ ਲਿਆ ਜਾਣਾ। ਬਿਲਕੁਲ ਸਟ੍ਰੇਟ ਸਿੱਧੇ ਖੜੇ ਕਰਕੇ ਬਿਲਕੁਲ ਨਾਲ ਨਾਲ ਤੁਸੀਂ ਉਹਨਾਂ ਦਾ ਨਾਪ ਲੈਣਾ ਹੈ। ਜੇ ਉਹ ਐਂਕਲ ਲੰਬਾਈ ਰੱਖਣਾ ਚਾਹੁੰਦੇ ਆ ਤਾਂ ਇਹਨੂੰ ਆਪਾਂ ਉੱਚਾ ਵੀ ਕਰ ਸਕਦੇ ਹਾਂ ਇੱਕ ਇੰਚ, ਤੇ ਜੇ ਉਹ ਬਿਲਕੁਲ ਗਰਾਊਂਡ ਟੱਚ ਕਰਨਾ ਚਾਹੁੰਦੇ ਆ ਤਾਂ ਆਪਾਂ ਇੱਥੋਂ ਲੰਬਾਈ ਹੈ ਜਿਹੜੀ ਇੱਕ ਇੰਚ ਵਧਾ ਵੀ ਸਕਦੇ ਹਾਂ। ਤੇ ਜਿੰਨੀ ਤੁਹਾਡੀ ਰੈਡੀ ਇੱਥੇ ਲੰਬਾਈ ਆ ਰਹੀ ਹੈ ਉਹਨੂੰ ਤੁਸੀਂ ਕਾਪੀ ਦੇ ਉੱਪਰ ਨੋਟ ਕਰ ਲੈਣਾ। ਲੰਬਾਈ ਤੋਂ ਬਾਅਦ ਆਪਾਂ ਕਮਰ ਦਾ ਨਾਪ ਲਵਾਂਗੇ। ਕਮਰ ਦਾ ਨਾਪ ਤੁਸੀਂ ਹਮੇਸ਼ਾ ਇਦਾਂ ਰਾਉਂਡ ਘੁਮਾ ਕੇ ਇੰਚੀ ਟੇਪ ਨੂੰ ਲੈਣਾ ਹੁੰਦਾ। ਜਿੱਥੇ ਇਹਨਾਂ ਦਾ ਇਲਾਸਟਿਕ ਦਾ ਬੰਨ ਹੋਊਗਾ ਕਮਰ ਦਾ ਨਾਪ ਆਪਾਂ ਉੱਥੋਂ ਹੀ ਲੈਣਾ ਹੁੰਦਾ।
ਇਹਦੇ ਵਿੱਚ ਤੁਸੀਂ ਇੱਕ ਉਂਗਲ ਰੱਖ ਕੇ ਇਹਦਾ ਨਾਪ ਲੈ ਸਕਦੇ ਹੋ, ਤੇ ਜੇ ਤੁਸੀਂ ਉਂਗਲ ਰੱਖ ਕੇ ਨਾਪ ਨਹੀਂ ਲੈ ਰਹੇ, ਪੂਰਾ ਫਿਟਿੰਗ ਦੇ ਨਾਲ, ਜਿਵੇਂ ਇਹਨਾਂ ਦਾ ਅਠੱਤੀ ਆ ਰਿਹਾ, ਪੂਰਾ ਇਸ ਤਰ੍ਹਾਂ ਟਾਈਟ ਫਿਟਿੰਗ ਦੇ ਨਾਲ ਨਾਪ ਲੈ ਰਹੇ ਹੈ, ਤਾਂ ਇਹਦੇ ਵਿੱਚ ਤੁਸੀਂ ਦੋ ਇੰਚ ਦੀ ਲੂਜ਼ਿੰਗ ਹੈ ਜਿਹੜੀ ਉਹ ਬਾਅਦ ਚੋਂ ਐਡ ਕਰਕੇ ਫਿਰ ਕਾਪੀ ਦੇ ਉੱਪਰ ਇਹ ਨਾਪ ਨੂੰ ਆਪਾਂ ਨੋਟ ਕਰਨਾ ਹੁੰਦਾ ਹੈ। ਇਹ ਜਿਹੜਾ ਨਾਪ ਆਪਾਂ ਲੈਂਦੇ ਆ, ਇਹ ਆਪਾਂ ਜਦੋਂ ਪਲਾਜੋ ਦੇ ਵਿੱਚ ਲਾਸਟਿਕ ਲਗਾਉਣੇ ਉੱਪਰ, ਉਹਦੇ ਲਈ ਆਪਾਂ ਨੂੰ ਇਹ ਚਾਹੀਦਾ ਹੁੰਦਾ। ਉਸ ਤੋਂ ਬਾਅਦ ਜਿਹੜਾ ਤੀਸਰਾ ਨਾਪ ਆਪਾਂ ਲਵਾਂਗੇ, ਉਹ ਆਪਾਂ ਹਿੱਪ ਦਾ ਲਵਾਂਗੇ। ਇਸ ਤੋਂ ਥੋੜਾ ਜਿਹਾ ਆਪਾਂ ਡਾਊਨ ਕਰਾਂਗੇ ਤੇ ਬਿਲਕੁਲ ਹਿੱਪ ਤੋਂ ਆਪਾਂ ਦੇਖਾਂਗੇ ਵੀ ਇਹਨਾਂ ਦਾ ਕਿੰਨਾ ਹੈ। ਜਿਵੇਂ ਇੱਥੇ ਇਹਨਾਂ ਦਾ ਇਕਤਾਲੀ ਹੈ ਜਿਹੜਾ ਉਹ ਨਾਪ ਆ ਰਿਹਾ ਹੈ। ਇਹਦੇ ਵਿੱਚ ਵੀ ਤੁਸੀਂ ਉਂਗਲ ਰੱਖ ਕੇ ਵੀ ਨਾਪ ਲੈ ਸਕਦੇ ਹੋ ਤੇ ਇਹਦੇ ਵਿੱਚ ਜਿਵੇਂ ਤੁਹਾਨੂੰ ਮੈਂ ਦੱਸਿਆ ਲੂਜ਼ਿੰਗ ਪਾ ਕੇ ਵੀ ਜਿਹੜਾ ਨਾਪ ਤੁਸੀਂ ਲੈ ਸਕਦੇ ਹੋ। ਇਹ ਦੋਨਾਂ ਤਰੀਕਿਆਂ ਦੇ ਨਾਲ ਇਹ ਨਾਪ ਲਿਆ ਜਾ ਸਕਦਾ ਹੈ। ਹਿੱਪ ਦਾ ਨਾਪ ਆਪਾਂ ਨੂੰ ਆਸਣ ਦੇ ਵਾਸਤੇ ਜ਼ਰੂਰਤ ਪੈਂਦੀ ਹੈ, ਕਿਉਂਕਿ ਜਦੋਂ ਆਪਾਂ ਪਲਾਜੋ ਦੇ ਵਿੱਚ ਆਸਣ ਕੱਢਣਾ ਹੁੰਦਾ, ਉਦੋਂ ਆਪਾਂ ਨੂੰ ਹਿੱਪ ਦਾ ਨਾਪ ਪਤਾ ਹੋਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਨੂੰ ਹਿੱਪ ਦਾ ਨਾਪ ਕਰੈਕਟ ਨਹੀਂ ਪਤਾ ਵੀ ਬਾਡੀ ਤੋਂ ਕਿੰਨਾ ਆ ਰਿਹਾ, ਤਾਂ ਆਪਣਾ ਜਿਹੜਾ ਆਸਣ ਹੈ ਪਲਾਜੋ ਦਾ ਉਹ ਸਹੀ ਨਹੀਂ ਬਣੂਗਾ, ਤੇ ਜਦੋਂ ਆਪਣਾ ਆਸਣ ਹੀ ਸਹੀ ਨਹੀਂ ਬਣਿਆ ਤਾਂ ਫਿਰ ਤੁਹਾਡੇ ਪਲਾਜੋ ਦੀ ਫਿਟਿੰਗ ਬਿਲਕੁਲ ਪਰਫੈਕਟ ਨਹੀਂ ਆਊਗੀ। ਤੇ ਇਸ ਤੋਂ ਬਾਅਦ ਆਪਾਂ ਨਾਪ ਲੈਣਾ ਹੁੰਦਾ ਪੱਟ ਦਾ। ਪੱਟ ਦਾ ਨਾਪ ਬਹੁਤ ਧਿਆਨ ਨਾਲ ਲੈਣਾ ਪੈਂਦਾ, ਕਿਉਂਕਿ ਜਿਹੜਾ ਪੱਟ ਹੈ ਜੇ ਜ਼ਿਆਦਾ ਟਾਈਟ ਰਹਿ ਗਿਆ ਫਿਰ ਵੀ ਇਹਦੀ ਫਿਟਿੰਗ ਹੈ ਜਿਹੜੀ ਸਹੀ ਨਹੀਂ ਆਉਣੀ, ਕਿਉਂਕਿ ਜਦੋਂ ਆਪਾਂ ਬੈਠਾਂਗੇ ਤਾਂ ਉਹ ਜਿਹੜਾ ਉਹਦਾ ਆਸਣ ਹੈ ਉਹ ਬਾਰ-ਬਾਰ ਫਟੂਗਾ ਜਾਂ ਉਹਦੇ ਵਿੱਚ ਖਿੱਚ ਪਊਗੀ। ਤੇ ਆਪਾਂ ਪਲਾਜੋ ਨੂੰ ਇਸ ਢੰਗ ਨਾਲ ਬਣਾਉਣਾ ਹੁੰਦਾ ਵੀ ਆਪਾਂ ਕੰਫਰਟ ਵੀ ਰਹੀਏ, ਜਦੋਂ ਮਰਜ਼ੀ ਆਪਾਂ ਪਲਾਜੋ ਪਹਿਨ ਕੇ ਬੈਠ ਸਕਦੇ ਹਾਂ ਜਾਂ ਕੋਈ ਕੰਮ ਕਰ ਰਹੇ ਹਾਂ ਤਾਂ ਕੰਮ ਵੀ ਕਰ ਸਕਦੇ ਹਾਂ। ਪੱਟ ਦਾ ਨਾਪ ਤੁਸੀਂ ਹਮੇਸ਼ਾ ਜਿੱਥੋਂ ਆਪਣਾ ਪੱਟ ਭਾਰਾ ਹੁੰਦਾ ਬਿਲਕੁਲ ਆਪਾਂ ਉੱਥੋਂ ਨਾਪ ਲੈਣਾ ਹੁੰਦਾ। ਇਦਾਂ ਤੁਸੀਂ ਕਸਟਮਰ ਦਾ ਨਾਪ ਜਿਹੜਾ ਉਹ ਪੂਰਾ ਜਿੱਥੋਂ ਤੁਹਾਡਾ ਹੈਵੀ ਜਗ੍ਹਾ ਹੋਊਗੀ ਉੱਥੋਂ ਆਪਾਂ ਲਓ, ਕਿਉਂਕਿ ਇਹ ਨਾਪ ਹੈ ਜਿਹੜਾ ਇਹ ਜਿਵੇਂ ਹੁਣ ਟਾਈਟ ਨਾਪ ਇਹਨਾਂ ਦਾ ਛੱਬੀ ਆ ਰਿਹਾ ਹੈ, ਪਰ ਆਪਾਂ ਇੱਥੇ ਛੱਬੀ ਯਾਨੀ ਕਿ ਛੱਬੀ ਇੰਚ ਨਾਪ ਹੀ ਨਹੀਂ ਰੱਖਣਾ ਹੁੰਦਾ। ਇਹਦੇ ਵਿੱਚ ਆਪਾਂ ਨੂੰ ਢਾਈ ਇੰਚ ਦੀ ਲੂਜ਼ਿੰਗ ਪਾਉਣੀ ਜ਼ਰੂਰੀ ਹੁੰਦੀ ਹੈ, ਤੇ ਜੇ ਕੋਈ ਜ਼ਿਆਦਾ ਹੈਵੀ ਸਾਈਜ਼ ਆ ਉਹਦੇ ਵਿੱਚ ਆਪਾਂ ਲੂਜ਼ਿੰਗ ਤਿੰਨ ਇੰਚ ਵੀ ਕਰ ਸਕਦੇ ਹਾਂ, ਕਿਉਂਕਿ ਜਦੋਂ ਆਪਾਂ ਬੈਠਦੇ ਹਾਂ ਤਾਂ ਬੈਠਣ ਦੇ ਨਾਲ ਜਿਹੜਾ ਆਪਣਾ ਪੱਟ ਹੈ ਉਹ ਹੋਰ ਜ਼ਿਆਦਾ ਚੌੜਾ ਹੋ ਜਾਂਦਾ, ਤੇ ਜੇ ਆਪਾਂ ਇਹਦੇ ਵਿੱਚ ਲੂਜ਼ਿੰਗ ਨਹੀਂ ਪਾਵਾਂਗੇ, ਪੂਰਾ ਟਾਈਟ ਹੀ ਪੱਟ ਨੂੰ ਰੱਖ ਲਾਂਗੇ, ਤਾਂ ਉਹ ਆਪਣਾ ਪਰਫੈਕਟ ਫਿਟਿੰਗ ਨਹੀਂ ਬਣੂਗੀ। ਇਸ ਕਰਕੇ ਜਿੰਨਾ ਤੁਹਾਡਾ ਬਾਡੀ ਤੋਂ ਨਾਪ ਆ ਰਿਹਾ ਉਹਦੇ ਵਿੱਚ ਤੁਸੀਂ ਢਾਈ ਇੰਚ ਦੀ ਲੂਜ਼ਿੰਗ ਪਾ ਕੇ ਫੇਰ ਹੀ ਤੁਸੀਂ ਜਿਹੜਾ ਉਹਦਾ ਨਾਪ ਲਿਖਣਾ ਹੁੰਦਾ ਹੈ। ਤੇ ਇਸ ਤੋਂ ਬਾਅਦ ਆਪਾਂ ਨਾਪ ਲੈਣਾ ਹੁੰਦਾ ਗੋਡੇ ਦਾ। ਜਿਹੜਾ ਗੋਡੇ ਦਾ ਨਾਪ ਹੈ ਉਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਨੂੰ ਹਰ ਪਲਾਜੋ ਜ਼ਰੂਰਤ ਪਵੇ। ਜਿਵੇਂ ਆਪਾਂ ਸਟ੍ਰੇਟ ਪਲਾਜੋ ਜਾਂ ਵਨ ਸਾਈਡ ਪਲਾਜੋ ਜਾਂ ਜਿਹੜਾ ਤੁਸੀਂ ਮੰਨੋ ਵੀ ਖੁੱਲਾ ਪਲਾਜੋ ਬਣਾਉਣਾ, ਉੱਥੇ ਆਪਾਂ ਨੂੰ ਗੋਡੇ ਦਾ ਨਾਪ ਲੈਣ ਦੀ ਜ਼ਰੂਰਤ ਨਹੀਂ ਪੈਂਦੀ। ਪਰ ਜਦੋਂ ਆਪਾਂ ਨੈਰੋ ਪੈਂਟ ਪਲਾਜੋ ਬਣਾਉਣੇ ਆ, ਉਹਦੇ ਵਿੱਚ ਆਪਾਂ ਨੂੰ ਗੋਡੇ ਦਾ ਨਾਪ ਜਿਹੜਾ ਉਹ ਜ਼ਰੂਰ ਲੈਣਾ ਪੈਂਦਾ ਹੈ। ਪਰ ਮੈਂ ਤੁਹਾਨੂੰ ਨਾਪ ਲੈਣ ਦਾ ਤਰੀਕਾ ਅੱਜ ਦੱਸ ਰਹੀ ਹਾਂ ਤੇ ਮੈਂ ਸੋਚਿਆ ਤੁਹਾਨੂੰ ਇਹ ਨਾਪ ਵੀ ਜ਼ਰੂਰ ਵਿੱਚ ਦੱਸਾਂ। ਜਦੋਂ ਵੀ ਤੁਸੀਂ ਗੋਡੇ ਦਾ ਨਾਪ ਲੈਣਾ ਤਾਂ ਜਿਵੇਂ ਆਪਣਾ ਜਿੱਥੇ ਆਪਣਾ ਗੋਡਾ ਹੈ ਇਹਦੇ ਤੋਂ ਤੁਸੀਂ ਦੋ ਇੰਚ ਉੱਚਾ ਰੱਖ ਕੇ ਜਿੱਥੇ ਵੀ ਤੁਹਾਡਾ ਕਸਟਮਰ ਦਾ ਗੋਡਾ ਉਹ ਤੋਂ ਦੋ ਇੰਚ ਉੱਚਾ ਰੱਖ ਕੇ ਤੁਸੀਂ ਇਦਾਂ ਗੋਲਾਈ ਜਿਹੜੀ ਹੈ ਉਹਦਾ ਨਾਪ ਲਵੋ। ਜਦੋਂ ਤੁਸੀਂ ਇਹ ਨਾਪ ਲੈਣਾ, ਥੋੜਾ ਜਿਹਾ ਇਹਨੂੰ ਗੋਡੇ ਨੂੰ ਟੇਢਾ ਕਰਕੇ ਇਦਾਂ ਨਾਪ ਲਓ, ਕਿਉਂਕਿ ਜਦੋਂ ਆਪਾਂ ਲੱਤ ਨੂੰ ਅੱਗੇ ਕਰਾਂਗੇ ਤਾਂ ਉਹ ਲੱਤ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਉਹ ਆਪਣੀ ਵੱਧ ਜਾਂਦੀ ਹੈ, ਭਾਰੀ ਹੋ ਜਾਂਦੀ ਹੈ। ਤੇ ਜੇ ਆਪਾਂ ਸਿੱਧਾ ਹੀ ਨਾਪ ਇਦਾਂ ਲੈ ਲਾਂਗੇ, ਆਹ ਦੇਖੋ ਹੁਣ ਜਿਵੇਂ ਇਹਨਾਂ ਦਾ ਸਿੱਧਾ ਨਾਪ ਹੈ ਉਹ ਉੱਨੀ ਆ ਰਿਹਾ ਹੈ, ਤੇ ਜਦੋਂ ਇਹ ਲੱਤ ਨੂੰ ਅੱਗੇ ਕਰਨਗੇ ਇਦਾਂ ਤੇ ਇਹਨਾਂ ਦਾ ਨਾਪ ਹੈ ਜਿਹੜਾ ਉਹ ਵੀਹ ਤੱਕ ਆ ਗਿਆ, ਇੱਕ ਇੰਚ ਇਹਦਾ ਵੱਧ ਗਿਆ। ਇਸ ਤਰ੍ਹਾਂ ਜਾਂ ਤਾਂ ਜੇ ਤੁਸੀਂ ਟਾਈਟ ਮਿਣਨਾ ਹੈ ਤਾਂ ਉਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਤੁਸੀਂ ਦੋ ਇੰਚ ਦੀ ਵਿੱਚ ਲੂਜ਼ਿੰਗ ਪਾ ਲਓ, ਤੇ ਜੇ ਤੁਸੀਂ ਇਦਾਂ ਮਿਣਨਾ ਉਂਗਲ ਵਿੱਚ ਰੱਖ ਕੇ ਤਾਂ ਉਹ ਤੁਸੀਂ ਇੱਕ ਇੰਚ ਵੱਧ ਰੱਖ ਕੇ ਵੀ ਮਿਣ ਸਕਦੇ ਹੋ। ਤੇ ਇਸ ਤਰੀਕੇ ਨਾਲ ਜਿਵੇਂ ਆਪਾਂ ਇਹਦੀ ਗੁਲਾਈ ਦਾ ਨਾਪ ਲੈ ਲਿਆ ਇੱਥੋਂ ਵੀ ਵੀਹ ਆ ਰਹੀ ਹੈ ਆਪਣੇ ਕੋਲੇ, ਉਸੇ ਤਰ੍ਹਾਂ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਇਹਨਾਂ ਦਾ ਡਾਊਨ ਕਿੰਨਾ ਹੈ। ਫਿਰ ਡਾਊਨ ਮਿਣਨ ਲਈ ਤੁਹਾਨੂੰ ਨੀਚੇ ਨੂੰ ਜਿਹੜੀ ਲੰਬਾਈ ਉਹ ਵੀ ਮਿਲਣੀ ਪਊਗੀ, ਵੀ ਉੱਪਰ ਤੋਂ ਆਪਣਾ ਜਿਹੜਾ ਪਲਾਜੋ ਹੈ ਉਹ ਜਿਵੇਂ ਇੱਥੇ ਗੋਡੇ ਤੋਂ ਦੋ ਇੰਚ ਉੱਚੇ ਤੱਕ ਹੈ ਤਾਂ ਉਹ ਸਾਢੇ ਬਾਰਾਂ ਇੰਚ ਆ ਰਿਹਾ ਹੈ। ਇਸ ਇਹ ਗੋਡੇ ਦੇ ਜਿਹੜੇ ਆ ਦੋ ਨਾਪ ਹੁੰਦੇ ਆ, ਨੀਚੇ ਨੂੰ ਵੀ ਮਿਣਨਾ ਤੁਸੀਂ ਤੇ ਇਹਦੀ ਗੁਲਾਈ ਵੀ ਮਿਣਨੀ ਹੈ, ਕਿਉਂਕਿ ਜਦੋਂ ਤੁਸੀਂ ਪਲਾਜੋ ਦਾ ਕੱਪੜਾ ਰੱਖਿਆ ਹੋਊਗਾ ਸਿੱਧਾ ਤਾਂ ਉਹਦੇ ਵਿੱਚ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਉਹ ਨਾਪ ਹੈ ਜਿਹੜਾ ਗੋਡੇ ਦਾ ਉਹ ਕਿੱਥੇ ਰੱਖਣਾ ਹੈ। ਤਾਂ ਉਹਦੇ ਵਿੱਚ ਤੁਸੀਂ ਜਿਹੜਾ ਉੱਪਰ ਤੋਂ ਲਾਸਟਿਕ ਨੂੰ ਆਪਾਂ ਕੱਪੜੇ ਨੂੰ ਛੱਡ ਕੇ ਉਹਦਾ ਨਾਪ ਨੀਚੇ ਵੱਲ ਲਗਾ ਦੇਣਾ ਤੇ ਉਸ ਤੋਂ ਬਾਅਦ ਉਹਦੀ ਚੌੜਾਈ ਲਗਾਉਣੀ ਹੁੰਦੀ ਹੈ। ਫਿਰ ਇਹ ਦੋਨਾਂ ਨਾਪਾਂ ਤੋਂ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਗੋਡਾ ਆਪਣਾ ਕਿੰਨਾ ਆਪਾਂ ਪਰਫੈਕਟ ਫਿੱਟ ਰੱਖ ਸਕਦੇ ਹਾਂ। ਤੇ ਇਸ ਤੋਂ ਬਾਅਦ ਐਂਡ ਤੇ ਆਪਾਂ ਲਵਾਂਗੇ ਪਹੁੰਚੇ ਦਾ ਯਾਨੀ ਕਿ ਮੂਹਰੀ ਦਾ ਨਾਪ। ਮੂਹਰੀ ਦਾ ਨਾਪ ਵੀ ਆਪਾਂ ਕਸਟਮਰ ਦੀ ਮਰਜ਼ੀ ਦੇ ਅਕੋਰਡਿੰਗ ਹੀ ਰੱਖਣਾ ਹੁੰਦਾ ਹੈ, ਪਰ ਇਹਦੇ ਵਿੱਚ ਜੇ ਆਪਾਂ ਨੈਰੋ ਪਹੁੰਚਾ ਬਣਾਉਣਾ ਹੈ, ਬਿਲਕੁਲ ਘੱਟ ਪਹੁੰਚਾ ਬਣਾਉਣਾ ਹੈ, ਉੱਥੇ ਆਪਾਂ ਨੂੰ ਧਿਆਨ ਦੇਣਾ ਪੈਂਦਾ ਵੀ ਆਪਾਂ ਇਦਾਂ ਅੱਡੀ ਤੋਂ ਲੈ ਕੇ ਤੇ ਉੱਪਰ ਗਿੱਟੇ ਤੱਕ ਇਦਾਂ ਮਿਣਨਾ ਪੈਂਦਾ ਆਪਾਂ ਨੂੰ। ਜਿਵੇਂ ਇਹਨਾਂ ਦਾ ਇਹ ਨਾਪ ਬਿਲਕੁਲ ਐ ਅੱਡੀ ਤੋਂ ਲੈ ਕੇ ਇੱਥੋਂ ਤੱਕ ਬਾਰਾਂ ਹੈ, ਇਹਦਾ ਮਤਲਬ ਕਿ ਛੇ ਇੰਚ ਤੋਂ ਘੱਟ ਆਪਾਂ ਇਹਨਾਂ ਦੀ ਮੂਹਰੀ ਨਹੀਂ ਰੱਖ ਸਕਦੇ, ਇਸ ਤੋਂ ਜ਼ਿਆਦਾ ਹੀ ਆਪਾਂ ਪਹੁੰਚਾ ਰੱਖ ਸਕਦੇ ਹਾਂ, ਨਹੀਂ ਤਾਂ ਉਹ ਪੈਰ ਦੇ ਵਿੱਚ ਚੜੂਗਾ ਨਹੀਂ। ਹੁਣ ਜਿਵੇਂ ਇਹਨਾਂ ਦਾ ਇਹ ਪਲਾਜੋ ਹੈ ਜਿਹੜਾ, ਉਹਦਾ ਜਿਹੜਾ ਪਹੁੰਚਾ ਰੈਡੀ ਹੈ, ਤੁਸੀਂ ਉਹਦੇ ਤੋਂ ਵੀ ਨਾਪ ਲੈ ਕੇ ਘੁਮਾ ਕੇ ਇਦਾਂ ਇੰਚੀ ਟੇਪ ਨੂੰ ਤੇ ਫਿਰ ਉੱਥੇ ਜਿੱਥੇ ਸਿਲਾਈ ਹੈ ਉੱਥੋਂ ਤੱਕ ਲਿਆ ਕੇ ਇਸ ਤਰੀਕੇ ਦੇ ਨਾਲ ਵੀ ਨਾਪ ਲੈ ਸਕਦੇ ਹੋ। ਤੇ ਜੇ ਤੁਹਾਡੇ ਕਸਟਮਰ ਨੇ ਉਸ ਟਾਈਮ ਜਦੋਂ ਤੁਸੀਂ ਪਲਾਜੋ ਦਾ ਨਾਪ ਲੈਣਾ, ਪਲਾਜੋ ਨਹੀਂ ਪਹਿਨਿਆ ਹੋਇਆ, ਤਾਂ ਫਿਰ ਤੁਸੀਂ ਇੰਚੀ ਟੇਪ ਨੂੰ ਇਦਾਂ ਰੱਖ ਕੇ ਤੁਸੀਂ ਉੱਦਾਂ ਵੀ ਪੁੱਛ ਸਕਦੇ ਆ ਵੀ ਤੁਹਾਨੂੰ ਕਿੰਨੇ ਇੰਚ ਤੱਕ ਪਹੁੰਚਾ ਚਾਹੀਦਾ ਹੈ। ਜਿਵੇਂ ਇੱਥੇ ਆਪਾਂ ਪੰਦਰਾਂ ਇੰਚ ਯਾਨੀ ਕਿ ਸਾਢੇ ਸੱਤ ਇੰਚ ਪਹੁੰਚਾ ਆਪਾਂ ਰੱਖ ਰਹੇ ਹਾਂ, ਤਾਂ ਤੁਸੀਂ ਇਸ ਤਰੀਕੇ ਨਾਲ ਵੀ ਰੱਖ ਸਕਦੇ ਆ। ਜਿਵੇਂ ਤੁਹਾਨੂੰ ਮੈਂ ਅੱਜ ਬਾਡੀ ਤੋਂ ਨਾਪ ਲੈਣ ਦਾ ਤਰੀਕਾ ਦੱਸਿਆ, ਉਸੇ ਤਰੀਕੇ ਦੇ ਨਾਲ ਹੀ ਤੁਸੀਂ ਨਾਪ ਲੈਣਾ ਹੈ, ਤੇ ਜਿਹੜੇ ਤਰੀਕੇ ਨਾਲ ਅੱਗੇ ਆਪਾਂ ਕਟਿੰਗ ਤੇ ਸਟਿਚਿੰਗ ਦੱਸਾਂਗੇ ਉਸੇ ਤਰੀਕੇ ਨਾਲ ਤੁਸੀਂ ਕਟਿੰਗ ਸਟਿਚਿੰਗ ਕਰਨੀ ਹੈ ਤੇ ਕਦੇ ਵੀ ਤੁਹਾਡੇ ਜਿਹੜੇ ਪਲਾਜੋ ਦੇ ਵਿੱਚ ਪ੍ਰੋਬਲਮ ਨਹੀਂ ਆਊਗੀ। ਤੇ ਜੇ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ, ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਜਿਹੜਾ ਆਪਣਾ ਬਿਲਕੁਲ ਫ੍ਰੀ ਆਫ ਕੋਸਟ ਜਿਹੜਾ ਕਟਿੰਗ ਤੇ ਸਟਿਚਿੰਗ ਦਾ ਆਪਾਂ ਕੋਰਸ ਸ਼ੁਰੂ ਕੀਤਾ ਹੋਇਆ, ਉਹ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਵੱਧ ਤੋਂ ਵੱਧ ਭੈਣਾਂ ਤੱਕ ਅੱਗੇ ਹੋਰ ਪਹੁੰਚ ਸਕੂਗਾ ਤੇ ਉਹ ਭੈਣਾਂ ਵੀ ਇਸ ਜਿਹੜੀ ਆਪਣੀਆਂ ਵੀਡੀਓ ਹੈ, ਆਪਣਾ ਕੋਰਸ ਹੈ, ਉਹਦਾ ਉਹ ਫਾਇਦਾ ਲੈ ਸਕਣਗੀਆਂ। ਜੇ ਤੁਹਾਨੂੰ ਕੋਈ ਵੀ ਡਾਊਟ ਹੋਇਆ, ਕੁਝ ਸਮਝ ਨਾ ਆਇਆ, ਤਾਂ ਤੁਸੀਂ ਕਮੈਂਟ ਕਰ ਦਿਓ ਤੇ ਜੇ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਨਵਾਂ ਲੱਗਿਆ, ਜਿਹੜਾ ਅੱਜ ਤੋਂ ਪਹਿਲਾਂ ਤੁਹਾਨੂੰ ਨਹੀਂ ਪਤਾ ਸੀ ਵੀ ਨਾਪ ਲੈਂਦੇ ਸਮੇਂ ਇਹ ਗੱਲ ਦਾ ਵੀ ਧਿਆਨ ਰੱਖਣਾ ਪੈਂਦਾ, ਉਹ ਵੀ ਜ਼ਰੂਰ ਕਮੈਂਟ ਕਰਕੇ ਜਾਇਓ ਵੀ ਉਹ ਕਿਹੜੀ ਤੁਹਾਨੂੰ ਗੱਲ ਨਵੀਂ ਲੱਗੀ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you.